ਇੰਨਾ
ਮਤਲਬ ਐਸਐਸਪੀ ਰੋਡ ਤੋਂ ਲੰਘ ਰਿਹਾ ਕੋਈ, ਉਹਦੇ ਤੋਂ ਤੁਸੀਂ ਲਾਇਸੈਂਸ ਜਾਂ ਵੈਪਨਸ ਤੋਂ ਕੁਛ ਤਾਂ ਹੋਣੀ ਚਾਹੀਦੀ ਚੈਕਿੰਗ ਕਿ ਕੋਈ ਜਾ ਰਿਹਾ। ਇਦਾਂ ਥੋੜੀ ਹੈ ਕਿ ਕੋਈ ਲਾਅ ਆਰਡਰ ਤਾਂ ਹੈ ਹੀ ਨਹੀਂ।
ਮੈਡਮ, ਪ੍ਰੋਪਰ ਮੈਂ ਇੱਥੇ ਐਸਐਚਓ ਸਿੱਧਵਾਂ ਬੇਟਾ ਹੂੰ, ਸਿਟੀ ਜਗਰਾਉਂ ਦਾ ਏਰੀਆ, ਪਰ ਅਸੀਂ ਟਾਈਮ ਟਾਈਮ ਤੇ ਵਰਕ ਕਰਦੇ ਰਹਿੰਦੇ। ਪਿਛਲੇ ਮਹੀਨੇ ਹੀ ਅਸੀਂ ਮੈਂ ਆਪ ਦੋ ਬੰਦੇ ਫੜੇ ਨੇ ਵਿਦ ਵੈਪਨ, ਤੇ ਆਹ ਕੀ ਸੀਗਾ ਜਿਹੜਾ ਕਤਲ ਸਰ ਉੱਥੇ ਹੋਇਆ ਸੀ, ਲੁਧਿਆਣੇ ਹੋਇਆ ਸੀ, ਉਹਦਾ ਇਹ ਆਪਣੇ ਏਜੀਟੀਐਫ ਦੀ ਟੀਮ ਸੀਗੀ, ਉਹਨਾਂ ਦੇ ਨਾਲ ਇੱਥੇ ਬੰਦਾ ਰਾਉਂਡ ਅਪ ਕੀਤਾ ਸਰ।
ਜੀਰਾ ਜੀ, ਕਰ ਰਹੇ ਹੋਵੋਗੇ ਤੁਸੀਂ, ਪਰ ਤੁਸੀਂ ਇਹ ਮੰਨਣਾ ਪਊਗਾ ਕਿ ਪੁਲਿਸ ਦਾ ਹੁਣ ਟੈਰਰ ਖਤਮ ਹੋ ਗਿਆ। ਪੁਲਿਸ ਤੋਂ ਡਰਦੇ ਹੁੰਦੇ ਸੀ ਲੋਕ, ਹੁਣ ਪੁਲਿਸ ਦਾ ਚਵੰਨੀ ਟੈਰਰ ਐ ਥੋੜੀ ਹੁੰਦਾ
ਹੈ। ਕੁਝ ਥੋੜੀ ਬਹੁਤੀ ਇੰਟੈਲੀਜੈਂਸ ਤੁਹਾਡੇ ਕੋਲੇ ਵੀ ਪਿੱਛੋਂ ਕੁਝ ਹੋ ਰਿਹਾ।
It's not about intelligence. Police ਤੋਂ ਬਹੁਤ ਡਰ ਦਬਾ ਦਬਦਬਾ ਹੁੰਦਾ ਹੈ ਵੀ ਬੰਦਾ ਮਾਰਤਾ, ਮੇਰੇ ਨਾਲ ਬਣੂਗਾ ਕੀ?
ਹੁਣ ਦੇਖੋ, ਮਾਂ ਦਾ ਪੁੱਤ ਚਲੇ ਗਏ ਇਹਨਾਂ ਨੂੰ ਤਾਂ।
ਬਹੁਤ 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 ਮਾੜੀ ਗੱਲ ਹੈ ਜੀ, ਬਹੁਤ ਵੱਡੀ
ਅੱਛਾ, ਐਕਚੁਅਲੀ ਕੀ ਹੋ ਗਿਆ, ਰੇਸ ਲੱਗੀ ਹੁਣ ਬੰਦਾ ਮਾਰ ਕੇ, ਜਿਹੜਾ ਬੰਦਾ ਹੁੰਦਾ ਉਹ ਮਾਰ ਕੇ ਗੈਂਗਸਟਰ ਬਣ ਜਾਂਦਾ ਹੈ। ਈਜ਼ੀ ਮਨੀ, ਉਹ ਕਹਿੰਦਾ ਮੈਂ ਫਲਾਨਾ ਮਾਰਿਆ ਸੀ, ਵੇਖੋ ਹੁਣ ਮੈਨੂੰ ਇਹ ਦੇ ਦਿਓ, ਫਿਰ ਮੈਂ ਦੂਜਾ ਮਾਰੂੰਗਾ।
ਜਿਹਨੇ ਮਰਵਾਇਆ-
ਹੁਣ this is a race, ਇਹ ਚੱਲ ਰਿਹਾ ਕੰਮ।
ਪਿੱਛੇ ਜਿਹਨੇ ਮਰਵਾਇਆ ਉਹ ਤਾਂ ਅੱਗੇ ਆਉਂਦਾ ਹੀ ਨਹੀਂ।
ਇੱਕ ਵੜਿੰਗ ਸਾਹਿਬ, ਇਲੀਗਲ ਵੈਪਨਸ ਵੀ ਬਹੁਤ ਵੱਧ ਗਏ ਆ।
ਹਾਂ, ਉਹ ਯਾਰ ਇਲੀਗਲ ਲੀਗਲ ਸਾਰੀਆਂ ਸਟੇਟਾਂ ਹੋਰ ਵੀ ਚੱਲ ਰਹੀਆਂ ਨਾ। ਤੁਹਾਡੇ ਨਾਲ ਹਿਮਾਚਲ ਹੈ, ਤੁਹਾਡੇ ਨਾਲ ਰਾਜਸਥਾਨ ਹੈ, ਰਾਜਸਥਾਨ ਤੁਹਾਡੇ ਨਾਲ ਵੱਡੀ ਸਟੇਟ ਹੈ।
ਬਿਲਕੁਲ।
ਤੁਹਾਡੇ ਨਾਲ ਹਰਿਆਣਾ ਹੈ।
ਹਰਿਆਣਾ।
ਸਾਡੇ ਪੰਜਾਬ 'ਚ ਹੀ ਇਹ ਕੰਮ ਹੋ ਰਿਹਾ ਹੈ।
ਲਾਅ ਐਂਡ ਆਰਡਰ
ਕਿਤੇ ਕੋਈ ਹੈਂਡ ਗ੍ਰਨੇਡ ਸਿੱਟ ਗਿਆ, ਕਿਤੇ ਕੋਈ ਮੁੰਡਾ ਮਾਰ ਗਿਆ।
ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠਾਂਗੇ। ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ।
ਜੱਗਾ ਜੀ ਆ ਜਾਣਗੇ ਆ, ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ। ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦਾ। ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ। ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ, ਜੋ ਵੀ ਹੈਗੇ ਆ ਅਸੀਂ ਤੁਹਾਡੇ।
ਠੀਕ ਹੈ।
ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ ਹੈ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ, ਜਗਰਾਉਂ ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਰਾ ਮਾਰਨ ਦਾ। ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ।
ਵੈਸੇ ਹਾਲਾਤ ਬਹੁਤ ਮਾੜੇ ਹੈ, ਮਤਲਬ ਕਿ ਜੋ ਕਹੀਏ ਓਨੇ ਹੀ ਮਾੜੇ ਹਾਲਾਤ ਹੈ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ, ਪੁਲਿਸ ਮਾਰੇ, ਤੇ ਫੇਰ ਇਹ ਜਿਹਾ ਕੰਮ ਹੀ ਨਾ ਚੱਲੇ, ਲੋਕਾਂ ਨੂੰ ਡਰ ਲੱਗੇ।
ਜਿਹੜੇ ਹਾਂਜੀ ਹਾਂਜੀ, ਇਹ ਮਾਰ ਕੰਮ ਹੀ ਨਾ ਚੱਲੇ। ਹਾਂਜੀ
ਆ ਦੁਬਈ ਜਾਂਦੇ ਰਹੋ, ਸਿਉਣਾ ਲਮਕੀ ਜਾਂਦਾ 25-25 ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਂਦਾ ਕਿਉਂਕਿ ਹੱਥ ਵੱਢਦੇ ਆ ਉਹ।
ਹਾਂਜੀ ਹਾਂਜੀ, ਵੜਦੇ ਆ, ਹੱਥ ਵੜਦੇ ਆ।
ਇੱਥੇ ਜਿਹਦਾ ਜੀ ਕਰਦਾ ਮੁੰਡਾ ਮਾਰ ਦਿਓ, ਜਿਹਦਾ ਜੀ ਕਰਦਾ ਮੁੰਡਾ ਮਾਰ।
ਸਾਡੇ ਬੱਚੇ ਵੀ ਤਾਂ ਹੀ ਬਾਹਰ ਭੱਜਦੇ ਆ ਨਾ, ਉਹੀ ਤਾਂ ਪ੍ਰੋਬਲਮ ਹੈ ਫਿਰ ਇਦਾਂ ਹੀ।
ਕੁੱਤੇ ਦਾ ਤਾਂ ਅਫਸੋਸ ਹੋ ਗਿਆ, ਕੁੱਤੇ ਨੂੰ ਤਾਂ ਰੋਟੀ ਪਾਣੀ ਲਾਗੇ ਪਾਉਣ ਲੱਗ ਸੀਗਾ, ਬੰਦੇ ਤਾਂ ਹੈ ਹੀ ਨਹੀਂ ਹੁਣ ਆਪਣੇ।
ਹਾਂ, ਇੱਕ ਮੇਰੀ ਬੇਨਤੀ ਹੈ ਐਸਐਚਓ ਸਾਹਿਬ, ਪਰਿਵਾਰ ਨੂੰ ਕਿਸੇ ਗੱਲ ਤੇ ਫੋਰਸ ਨਾ ਕਰੋ। ਅਸੀਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ, ਪਰ ਤੁਸੀਂ ਸੁਣੋ ਇੱਕ ਮਿੰਟ, ਤੁਸੀਂ ਫੋਰਸ ਨਾ ਕਰੋ।
ਬਿਲਕੁਲ sir, ਜਿੰਨਾ ਚਿਰ ਅਰੈਸਟ ਨਹੀਂ ਹੁੰਦੀ ਉਹਨਾਂ ਕਰਨ ਦਿਓ ਗੱਲ। Right sir, right
ਇਹਨਾਂ ਦਾ ਮਨ ਜਦੋਂ ਕਰਦਾ ਹੈ ਉਹਨਾਂ ਦੇ ਮੁਤਾਬਕ ਚੱਲਿਓ, ਅਸੀਂ ਇਹਨਾਂ ਦੇ ਨਾਲ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ 100% ਖਿਲਾਫ।
ਸਰ. ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਕੱਲਾ ਕੱਲਾ ਬੇਟਾ ਸੀਗਾ ਸਰ, ਅਸੀਂ
ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਨਹੀਂ, I can understand ਹੀਰਾ ਜੀ।
ਮੋੜਿਆ ਨਹੀਂ ਜਾ ਸਕਦਾ ਸਰ, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਆ, ਸਾਡੇ ਆਫੀਸਰ ਸਾਹਿਬਾਨ ਨਾਲ ਨੇ ਉਹ ਵੀ ਜੀ।
ਹਾਂ, ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਰਾਈਟ ਸਰ, right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰੀਏ ਵੀ ਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ, ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ। ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ।
ਹਾਂਜੀ,
ਇਹ ਨਾ ਸਮਝੋ ਵੀ ਅਸੀਂ ਇਕੱਲੇ ਹਾਂ। ਪੂਰਾ ਜਗਰਾਉਂ, ਪੂਰੇ ਪੰਜਾਬ ਦੇ ਲੋਕ, ਜੱਗਾ, ਮਨੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ। ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ ਖੜੇ ਤੇ ਤਕੜੇ ਰਹੋ। ਓ ਮੇਰੇ ਮਾਲਕਾ, ਕਿਵੇਂ ਸਮਝਾਈਏ ਇਸ ਮਾਂ ਨੂੰ ਵਿਚਾਰੀ ਨੂੰ, ਪਾਗਲ ਹੋ ਜੂਗੀ ਇਹ।
ਰਹਿੰਦੀ ਵੀ ਬਿਮਾਰ ਆ, ਬਿਮਾਰ ਰਹਿੰਦੀ, ਰੋਟੀ ਪਕਾ ਲੈਂਦੀ ਆ, ਪੈ ਗਈ ਬਸ, ਦਵਾਈ ਬੂਟੀ ਲਿਆ ਦਿੰਦਾ ਸੀ।
ਪੁੱਤ, ਮੈਂ ਤੇਰੇ ਨਾਲ ਹੀ ਤੁਰੀ ਫਿਰਦੀ ਸੀ।
ਸੰਦੀਪ ਜੀ ਉਧਰ ਵੇਖਿਓ, ਅੰਦਰ ਵੇਖੋ ਬਈ, ਆ ਕੈਮਰੇ ਵਾਲੇ ਤੁਸੀਂ, ਉਹ ਕਿੱਡੀਆਂ ਕਿੱਡੀਆਂ ਸ਼ੀਲਡਾਂ ਮੁੰਡੇ ਨੇ ਜਿੱਤੀਆਂ। ਉਹ ਭਾਈ ਦੇ ਅੰਦਰ ਵੇਖਿਓ, ਉਹ ਕਮਰੇ 'ਚ, ਉਹ ਕਮਰੇ 'ਚ।
ਤੂੰ ਕਹਿੰਦਾ ਸੀ ਮੈਂ ਟੂਰਨਾਮੈਂਟ ਤੇ ਜਾਣਾ ਪਰਸੋਂ ਨੂੰ, ਪੁੱਤ ਹੁਣ ਕੌਣ ਜਾਊ ਖੇਡਣ? ਪੁੱਤ ਕਿੱਥੇ ਜਾਣਾ?
ਬਾਈ ਜੀ ਇੱਧਰ ਅੱਗੇ ਆਇਓ।
ਬਾਹਰ ਕਰ ਲਾ।
ਹਾਂ।
ਮਣੀ, ਤੇਰਾ ਪਿੰਡ ਹੈ?
ਦੇਖੋ, ਇਹ ਤਸਵੀਰਾਂ ਨੇ ਕਮਰੇ ਦੀਆਂ, ਜਿੱਥੇ ਟਰੋਫੀ, ਸ਼ੀਲਡ ਇਹ ਸਾਰੀਆਂ ਭਰੀਆਂ ਹੋਈਆਂ ਨੇ।
ਅੱਛਾ, ਆਹ ਮੁੰਡਾ।
ਹਾਂਜੀ ਸਰ।
ਉਹ ਕਰਾ ਟਰਾਫੀ ਬਾਹਰ ਤੇ ਇਸ ਵਾਰ ਦੀ ਫੋਟੋ ਬਾਹਰ ਕੱਢ ਲਓ।
ਇੱਕ ਇੱਕ ਮਿੰਟ ਭਾਜੀ ਇੱਧਰ।
ਹੋ ਗਿਆ ਪੱਕਾ। ਦੱਸੋ।
ਆਹ ਮੁੰਡਾ।
ਥੋੜਾ ਭਾਜੀ ਇੱਧਰ ਆਈਏ ਪਿੱਛੇ।
ਦੇਖੋ, ਫਿਲਹਾਲ ਦੇ ਲਈ ਜਤਿੰਦਰ ਤੇਜਪਾਲ ਸਿੰਘ ਕਰ ਲਈ ਇੱਕ ਮਿੰਟ।
ਇੱਕ ਸੈਕਿੰਡ ਜੀ।
ਭਾਜੀ, ਭਾਜੀ, ਥੱਲੇ ਕਰ ਲਿਓ, ਥੱਲੇ ਕਰ ਲਿਓ ਭਾਜੀ। ਕੀ ਕਹੋਗੇ ਜੀ, ਇਹ ਟਰੋਫੀਆਂ ਸੀਗੀਆਂ, ਇਹ ਮਾਨ ਸਨਮਾਨ ਸੀਗਾ ਇੱਕ ਕਬੱਡੀ ਖਿਡਾਰੀ ਦਾ, ਪਰ ਜੋ ਹੋਇਆ ਹੈ, ਇਹ ਟਰੋਫੀਆਂ ਹੋਰ ਭਰ ਜਾਣੀਆਂ ਸੀ ਇੱਥੇ ਕਮਰੇ 'ਚ, ਪਰ
ਵੜਿੰਗ ਸਾਹਿਬ, ਬਾਈਟ ਬਾਹਰ ਹੀ ਕਰ ਲਈਏ ਜੀ।
ਜੋ ਕੁਝ ਹੋਇਆ।
ਸਾਰੇ ਆ ਜਾਏ, ਸਾਰੇ ਚੈਨਲ ਵਾਲੇ ਖੜੇ ਆ।
ਇੱਕ ਮਿੰਟ ਜੀ।
ਇਹ ਕਿਹੜਾ ਪਹਿਲਾ ਹਾਦਸਾ ਹੈ? ਨੰਗਲ ਅੰਬੀਆਂ ਤੋਂ ਲੈ ਕੇ ਲਗਾਤਾਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਹਾਦਸੇ, ਹਾਦਸਾ, ਹਰ ਰੋਜ਼ ਨਵਾਂ ਹਾਦਸਾ। ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਮੋਹਾਲੀ ਦੇ ਵਿੱਚ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਦੇ ਗਿਆ। ਮੈਂ ਕੱਲ ਜਲੰਧਰ ਜਾ ਕੇ ਆਇਆ ਹਾਂ, ਬਰਨਾਲਾ ਦੀ ਘਟਨਾ ਹੈ ਕਿ ਇੱਕ
ਵਿੱਚ ਲੋਗੋ ਨਹੀਂ ਲੈਣਾ।
ਉੱਥੇ ਵੀ ਇੱਕ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ, ਗੋਲੀਆਂ ਚਲਾ ਦਿੱਤੀਆਂ। ਸੋ ਹਰ ਰੋਜ਼ ਦੀ ਇੱਕ ਨਵੀਂ ਖਬਰ ਹੈ।
ਠੀਕ ਹੈ ਜੀ।
ਜਿਹੜਾ ਕਿ ਪੰਜਾਬ ਇਦਾਂ ਦਾ ਨਹੀਂ ਸੀ, ਪਰ ਪੰਜਾਬ ਨੂੰ ਇਦਾਂ ਦਾ ਬਣਾ ਦਿੱਤਾ ਗਿਆ ਅੱਜ ਦੀ ਸਰਕਾਰ ਨੇ ਤੇ ਅੱਜ ਦੀ ਪੰਜਾਬ ਦੀ ਪੁਲਿਸ ਨੇ। ਹਰ ਰੋਜ਼ ਮਾਂ-ਬਾਪ, ਇੱਕ ਤਾਂ ਉਹਦਾ ਬੱਚਾ ਮਰ ਗਿਆ, ਹੁਣ ਉਹ ਪੋਸਟਮਾਰਟਮ ਵਾਸਤੇ ਵੇਟ ਕਰੇਗੀ, ਫਿਰ ਉਹ ਸਾਡੀ ਮਾਤਾ ਉਹਨੂੰ ਅੰਤਿਮ ਸੰਸਕਾਰ ਕਰੇਗੀ, ਭੈਣ ਬਾਹਰ, ਇੱਕ ਹੀ ਪੁੱਤ ਸੀ, ਨਾ ਕੋਈ ਚਾਚਾ ਹੈ ਨਾ ਤਾਇਆ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਕਿ ਜਿੰਨਾ ਚਿਰ ਇਸ ਤੇ ਤੁਸੀਂ ਤਵੱਜੋ ਨਾ ਦਿੱਤੀ, ਸਭ ਕੁਝ ਬੇਕਾਰ ਹੈ। ਕੋਈ ਡਿਵੈਲਪਮੈਂਟ ਨਹੀਂ, ਕੋਈ ਇੰਡਸਟਰੀ ਨਹੀਂ, ਜਿੰਨਾ ਚਿਰ ਸਾਡੇ ਬੱਚੇ ਨਹੀਂ ਮਰੇ। ਕੁਝ ਬੱਚੇ ਨਸ਼ੇ ਨੇ ਖਾ ਲਏ, ਕੁਝ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਹਥਿਆਰ ਆ ਗਏ ਔਰ ਇਸ ਤਰ੍ਹਾਂ ਜਿਹੜਾ ਦਿਨ ਦਿਹਾੜੇ ਕਤਲੇਆਮ ਹੈ। ਕੱਲ ਦੀ ਜਿਹੜੀ ਇਹ ਘਟਨਾ ਹੈ, ਕਹਿੰਦੇ ਅੱਧਾ ਘੰਟਾ ਐਸਐਸਪੀ ਦੇ ਦਫ਼ਤਰ ਦੇ ਨਾਲ ਲੜਾਈ ਚੱਲਦੀ ਰਹੀ। ਬੇਖੌਫ। ਇਹ ਦਿਨ ਦਿਹਾੜੇ ਦਾ ਕਿੰਨੇ ਵਜੇ ਦਾ ਹੈਗਾ? 2 ਵਜੇ ਦਾ ਵਾਕਿਆ ਹੈ। ਤੇ ਜੇ 2 ਵਜੇ ਸ਼ਹਿਰ ਦੇ ਵਿੱਚ ਐਸਐਸਪੀ ਦਫ਼ਤਰ ਦੇ ਨਾਲ ਇਹ ਕੰਮ ਘਟਨਾ ਵਾਪਰੀ ਹੈ, ਤੇ ਫਿਰ ਤੁਸੀਂ ਸਮਝ ਲਓ 10:30 ਵਜੇ ਕੱਲ 11 ਵਜੇ ਉਹ ਜਿਹੜੀਆਂ ਲੁੱਟ ਖੋਹ ਜਲੰਧਰ ਹੋਈ ਹੈ, ਦਿਨ ਦਿਹਾੜੇ ਪਿਸਤੌਲ ਲੈ ਕੇ, ਉਹ 11 ਵਜੇ ਭਰੇ ਬਾਜ਼ਾਰ ਦੇ ਵਿੱਚ। ਤੇ ਹਾਲਾਤ ਤੁਸੀਂ ਜਾਣ ਸਕਦੇ ਹੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ। ਕੋਈ
ਡੇਲੀ ਪੋਸਟ ਨੂੰ ਵੀ ਇੱਕ ਫੋਨ ਆਇਆ ਹੈ ਜੱਸੀ ਘੁੰਮ ਕਰਕੇ, ਉਹ ਕਹਿ ਰਹੇ ਨੇ ਕਿ ਅਸੀਂ ਇਹ ਜਿਹੜਾ ਕਿ ਕਤਲ ਕਰਾਇਆ, ਅਸੀਂ ਇਹਦੀ ਜ਼ਿੰਮੇਵਾਰੀ ਲੈ ਰਹੇ ਹਾਂ।
ਮੈਂ ਤਾਂ ਤੁਹਾਨੂੰ ਕਿਹਾ ਹੈ, ਮੈਂ ਕਹਿ ਰਿਹਾ ਕਿ ਇਹ ਛੋਟੇ ਛੋਟੇ ਹੁਣ ਦਲ ਬਣ ਗਏ ਹੈ, ਨਵਾਂ ਗੈਂਗ ਵਾਰ ਚੱਲ ਪਈ ਹੈ।
ਇਹ ਹਾਲਾਤ ਨੇ ਕਿ ਫੋਨ ਕਰਕੇ ਦੱਸਿਆ ਜਾ ਰਿਹਾ, ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ।
ਜਿਹੜਾ ਮੁੰਡਾ ਵਿਹਲਾ ਤੁਰਿਆ ਫਿਰਦਾ, ਉਹ ਬੰਦਾ ਮਾਰ ਕੇ ਉਹਦੀ ਜ਼ਿੰਮੇਵਾਰੀ ਲੈਂਦਾ ਹੈ, ਤਾਂ ਜੋ ਉਹਨੂੰ ਫਿਰੌਤੀਆਂ ਤੇ ਪੈਸਾ ਹੋਰ ਇਕੱਠਾ ਹੋਣ ਲੱਗ ਪਿਆ। ਉਹ ਕਹਿੰਦਾ ਵੀ ਫਲਾਨਾ ਮੈਂ ਮਾਰਿਆ। ਟੈਰਰ ਫੈਲਾਉਣ ਦਾ ਮਾਹੌਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੈ। ਇਸ ਤਰ੍ਹਾਂ ਤਾਂ ਜਦੋਂ ਅੱਤਵਾਦ ਸੀ ਉਦੋਂ ਵੀ ਨਹੀਂ ਸੀਗਾ, ਮਾੜੇ ਦਿਨ ਸੀ। ਇਹ ਤਾਂ ਨਵੀਂ ਕਹਾਣੀ ਸੁਣਨ ਨੂੰ ਮਿਲੀ ਹੈ ਕਿ ਬੰਦਾ ਮਾਰ ਕੇ ਨਹੀਂ, ਬੰਦਾ ਡਰਦਾ ਰਹਿੰਦਾ, ਛੁਪ ਜਾਂਦਾ ਹੈ, ਲੜਾਈ 'ਚ ਬੰਦਾ ਮਰ ਗਿਆ। ਇੱਥੇ ਦੱਸਦੇ ਆ, ਤੁਸੀਂ ਕਹਿੰਦੇ ਨਿਊਜ਼ ਚੈਨਲ ਨੂੰ ਹੀ ਦੱਸਿਆ ਜਾ ਰਿਹਾ ਕਿ ਅਸੀਂ ਮਾਰਿਆ, ਦੱਸੋ ਅਸੀਂ ਜ਼ਿੰਮੇਵਾਰੀ ਲੈਂਦੇ।
ਵੜਿੰਗ ਸਾਹਿਬ, ਸਾਹਮਣੇ ਤਸਵੀਰ ਲੱਗੀ ਹੋਈ ਹੈ, ਸੰਦੀਪ ਨੰਗਲ ਅੰਬੀਆ ਵੀ ਉੱਥੇ ਨੇ, ਦੀਪ ਸਿੱਧੂ ਵੀ ਉੱਥੇ ਨੇ, ਸਿੱਧੂ ਮੂਸੇਵਾਲਾ ਵੀ ਉੱਥੇ ਨੇ। ਹੁਣ ਤੇਜਪਾਲ ਦੀ ਤਸਵੀਰ ਵੀ ਐਂ ਲੱਗੇਗੀ, ਯਾਦਾਂ 'ਚ ਰਹਿ ਜਾਏਗੀ।
ਹਾਂਜੀ, ਉਹਦੀ ਮਾਂ ਨੂੰ ਪੁੱਛੋ ਜਿਹਨੇ ਆਪਦੇ ਢਿੱਡ 'ਚ ਰੱਖ ਕੇ ਉਹਨੂੰ ਜਨਮ ਦਿੱਤਾ, ਅੱਜ ਉਹਦੇ ਕੀ ਹਾਲਾਤ ਹੈ। ਮੈਂ ਜਦੋਂ ਦਾ ਆਇਆ ਇੱਕ ਸੈਕਿੰਡ ਉਹਨੇ ਸਾਹ ਨਹੀਂ ਲਿਆ, ਚੀਕਾਂ ਮਾਰ
ਜੀ।
ਬਿਲਕੁਲ।
ਵੜਿੰਗ ਸਾਹਿਬ
ਭੈੜਾ ਲੱਗਦਾ ਹੈ।
ਠੀਕ ਹੈ ਜੀ।
ਆ ਜਾਓ ਜੀ, ਆ ਜਾਓ।
ਚਲੋ ਜੇ ਕਿ ਆ ਫੜੀ, ਮੈਂ ਬੂਟ ਪਾ ਲਾਂ।
ਮਨੀ, ਉਹ ਮਨੀ।
ਕਰਨਾ ਕੀ ਹੈ, ਕਰ ਲਿਆ, ਹੋ ਗਿਆ। ਜਦੋਂ ਹੁਣ
ਜਿਹੜੀ ਵੀ ਜ਼ਿੰਮੇਵਾਰੀ ਹੋਊਗੀ, ਮੈਂ ਵੀ ਕਰੂੰਗਾ ਤੇ ਤੂੰ ਪਲੀਜ਼ ਧਿਆਨ ਰੱਖ। ਪੈਸੇ ਦੀ ਵੀ ਥੋੜਾ ਜਿਹਾ ਇੰਤਜ਼ਾਮ ਕਰਾਉਣਾ ਹੋਇਆ। ਨਹੀਂ, ਇਹ ਤਾਂ ਕਰਾਉਣੀ ਕਰਾਉਣੀ।
ਆ ਗਏ ਜੀ, ਆ ਗਏ। ਕਿਹੜੇ
ਆਉਣੇ ਮੈਂ ਬੂਟ ਪਾ ਕੇ ਤਾਂ ਮਾੜਾ ਹੋਇਆ ਜੀ। ਉਹ ਤੁਹਾਡਾ ਪਿੰਡ ਵਾਲਿਆਂ ਦਾ ਫੈਸਲਾ ਹੋਊਗਾ, ਅਸੀਂ ਨਾਲ ਹੈ, ਕੋਈ ਜੇ ਹੋਰ ਮਦਦ ਦੀ ਲੋੜ ਹੋਈ ਤਾਂ ਮੈਨੂੰ ਦੱਸੋ, ਜੇ ਅਸੀਂ ਕੋਈ ਸਹਾਇਤਾ ਕਰਨੀ ਹੋਊ ਤਾਂ ਉਹ ਵੀ ਕਰਾਂਗੇ। ਬਹੁਤ ਕਿਸੇ ਦਾ ਪੁੱਤ ਮਰ ਜਾਣਾ ਜੀ, ਕੋਈ ਪਸ਼ੂ ਮਰ ਜੇ ਤੁਹਾਡਾ, ਉਹ ਨਹੀਂ ਸਾਹ ਹੋਣਾ।
ਨਹੀਂ ਮੈਂ।
ਖੁੱਲੇ ਏਰੀਏ 'ਚ ਕਰ ਲਈਏ। ਚਲ ਆ ਜਾ ਮਨੂੰ, ਅੱਗੇ ਹੋ।
ਸੰਧੂ ਸਾਹਿਬ ਆਓ ਜੀ।
ਵੜਿੰਗ ਸਾਹਿਬ, ਅੱਜ ਇੱਥੇ ਗਿੱਦੜਵਿੰਡੀ ਪਿੰਡ ਚ ਆਏ ਹੋ। ਇਸ ਘਰ ਦੇ ਇੱਕ ਮੁੰਡੇ ਨੂੰ ਕੱਲ ਜਗਰਾਉਂ ਵਿਖੇ ਕਤਲ ਕਰ ਦਿੱਤਾ ਗਿਆ ਜੀ। ਕੀ ਕਹੋਗੇ, ਪੰਜਾਬ ਜਿਹੜੀ ਲਾਅ ਐਂਡ ਆਰਡਰ ਸਥਿਤੀ ਹੈ, ਕੀ ਚੱਲ ਰਹੀ ਹੈ ਇਸ ਟਾਈਮ?
ਦੇਖੋ, ਗੱਲ ਇਹ ਆ ਕਿ ਮੈਂ 3 ਦਿਨ ਹੋ ਗਏ ਲਗਾਤਾਰ, ਇੱਕ ਦਿਨ ਮਾਨਸਾ ਗਿਆ ਸੀ, ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ, ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਈਆਂ। ਸ਼ਾਮ ਨੂੰ 1 ਕਰੋੜ ਦੀ ਫਿਰੌਤੀ ਮੰਗ ਲਈ। ਕੱਲ ਮੈਂ ਗਿਆ ਸੀ, 1.25 ਕਰੋੜ ਰੁਪਏ ਦੇ ਗਹਿਣੇ 10:15 ਵਜੇ ਦਿਨ ਦਿਹਾੜੇ ਲੁੱਟ ਲਏ ਗਏ। ਜਲੰਧਰ 'ਚ ਤਿੰਨ ਨੌਜਵਾਨਾਂ ਨੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ, ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ। ਆ ਅੱਜ ਤੀਜਾ ਦਿਨ ਹੈ ਕਿ ਕੱਲ ਸ਼ਾਮ ਦੀ ਇੱਕ ਖਬਰ ਸੀ ਕਿ ਇੱਕ ਕਬੱਡੀ ਪਲੇਅਰ ਤੇਜਪਾਲ ਸਿੰਘ ਠੀਕ 2 ਵਜੇ ਦੇ ਸਮਾਂ ਤਕਰੀਬਨ, ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਮਾਂ ਨਾਲ, ਦਫ਼ਤਰ ਕੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ। ਅੱਧਾ ਘੰਟਾ ਲੜਾਈ ਚ। ਕਹਿਣ ਦਾ ਭਾਵ, ਹੁਣੇ-ਹੁਣੇ ਖਬਰ ਮਿਲੀ ਹੈ ਰਾਹ ਚ ਆਉਂਦੇ ਨੂੰ ਕਿ ਮੋਹਾਲੀ ਦੇ ਵਿੱਚ ਗੋਲੀ ਚੱਲ ਗਈ ਹੈ।
ਜੀ।
ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ, ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ, ਸਾਰੀਆਂ ਪਾਰਟੀਆਂ।
ਜੀ।
ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਹੁਣੇ ਹੁਣੇ ਡੇਲੀ ਪੋਸਟਾਂ ਤੇ ਕਿਸੇ ਨੇ, ਪਤਾ ਨਹੀਂ ਕੋਈ ਦੱਸ ਰਿਹਾ ਸੀ ਸ਼ਾਇਦ ਸੋਸ਼ਲ ਮੀਡੀਆ ਤੇ ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਹੈ।
ਸੋਸ਼ਲ ਮੀਡੀਆ ਤੇ ਜੀ। ਹਾਂਜੀ।
ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ। ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ, ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ ਮਰਡਰ ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ।
ਜੀ।
ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ।
ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਦਾ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ
ਨਾਲ ਹੀ ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਜੀ।
ਤੁਹਾਡਾ ਡਰ ਤੇ ਖੌਫ ਜਿਹੜਾ ਹੈ ਪੰਜਾਬ ਦੀ ਪੁਲਿਸ ਦਾ, ਮੁਕੰਮਲ ਤੌਰ ਤੇ ਮੁੱਕ ਗਿਆ।
ਜੀ।
ਮੁਕੰਮਲ ਤੌਰ ਤੇ। ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, 751 ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਰਹੀ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਈ।
ਜੀ, ਫਿਰ ਗੋਲੀ ਮਾਰ।
ਮੋਗੇ 'ਚ 4-5 ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ ਜੀ
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਜੀ,
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ ਜੀ।
ਤੇ ਆਪੋਜੀਸ਼ਨ ਵੱਲੋਂ ਫਿਰ
ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ ਜੀ
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹੈ ਜੀ।
ਜੀ
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਮਾਪਿਓ, ਤਾਂ ਮਾਪਿਓ ਤੇ ਵੀ 120 ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ।
ਜੀ
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ। ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ, ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਹੈ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ ਸਰ, ਇੱਕ captainamrindersingh ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ 'ਚ, ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਹੁਣ ਤੇ।
ਸਰ, ਇਸ ਸੰਬੰਧ ਵਿੱਚ ਕਿਸੇ ਐਸਐਸਪੀ ਨੂੰ ਮਿਲੋਗੇ ਜੀ?
ਗੱਲ ਸੁਣੋ, ਜਿਹੜੇ ਮਰ ਮੁੱਕ ਗਏ ਆ, ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ। ਅੱਜ ਦਾ ਬਹੁਤ ਗੰਭੀਰ ਮੁੱਦਾ ਹੈ।
ਜੀ।
ਅੱਜ ਦਾ ਬਹੁਤ ਗੰਭੀਰ ਮੁੱਦਾ।
ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ?
ਮੈਂ ਬਿਲਕੁਲ ਐਸਐਸਪੀ ਨੂੰ ਕੋਈ ਨਾ ਮਿਲਣਾ ਹੈ, ਨਾ ਕੋਈ ਟਾਈਮ ਦੇਣਾ। ਮੈਂ ਪਰਿਵਾਰ ਨੂੰ ਉਡੀਕਣਾ ਹੈ। ਪਰਿਵਾਰ ਦਾ ਸੁਨੇਹਾ ਲਊਗਾ, ਧਰਨਾ ਵੀ ਲਾਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ ਕਾਂਗਰਸ ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ।
ਠੀਕ ਹੈ ਜੀ, ਧੰਨਵਾਦ।